Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਡ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਡ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ। ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੌਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ ਲੈ ਲੈਣਗੇ। ਵਿਕਟੋਰੀਆ ਦੇ ਸਾਬਕਾ ਪ੍ਰੀਮੀਅਰ Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਡ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਡ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ। ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੋਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ ਲੈ ਲੈਣਗੇ। ਵਿਕਟੋਰੀਆ ਦੇ ਸਾਬਕਾ ਪ੍ਰੀਮੀਅਰ Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਫ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਫ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ। ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੋਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ ਲੈ ਲੈਣਗੇ।
ਵਿਕਟੋਰੀਆ ਦੇ ਸਾਬਕਾ ਪ੍ਰੀਮੀਅਰ Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਡ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਡ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ। ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੌਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ ਲੈ ਲੈਣਗੇ। ਵਿਕਟੋਰੀਆ ਦੇ ਸਾਬਕਾ ਪ੍ਰੀਮੀਅਰ Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਡ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਡ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ।
ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੌਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ ਲੈ ਲੈਣਗੇ। ਵਿਕਟੋਰੀਆ ਦੇ ਸਾਬਕਾ ਪ੍ਰੀਮੀਅਰ Daniel Andrews ਨੂੰ ਸੂਬੇ ਭਰ ਦੇ ਹੋਰ ਗੋਲਫ ਕਲੱਬਾਂ ਵੱਲੋਂ ਮੈਂਬਰਸ਼ਿਪ ਰੱਦ ਕਰਨ ਤੋਂ ਬਾਅਦ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਇਸ ਦੇ ਬਾਵਜੂਦ ਵੀ ਮੈਲਬੌਰਨ ਦੇ ਇੱਕ ਗੋਲਫ ਕੋਰਸ ਨੂੰ ਖਰੀਦਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਨ। ਦਾ ਹੈਰਾਲਡ ਸਨ ਦੀ ਰਿਪੋਰਟ ਦੇ ਅਨੁਸਾਰ ਐਂਡਰਿਊਜ਼ ਇੱਕ ਕੰਸੋਰਟੀਅਮ ਨਾਲ ਜੁੜੇ ਹੋਏ ਹਨ ਜੋ ਹੀਥਰਸ ਵਿੱਚ ਕੈਪੀਟਲ ਗੋਲਫ ਕਲੱਬ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਕਰਾਊਨ ਐਂਟਰਟੇਨਮੈਂਟ ਆਪਣੇ ਮੁੱਖ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨ ਲਈ ਇਸ ਨੂੰ ਆਫਲੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਨੁਸਾਰ ਕੈਪੀਟਲ ਗੋਲਫ ਕਲੱਬ ਕਰਾਊਨ ਦੇ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਗਾਹਕਾਂ ਅਤੇ ਮਸ਼ਹੂਰ ਹਸਤੀਆਂ ਲਈ ਰਾਖਵਾਂ ਸੀ, ਜਿਨ੍ਹਾਂ ਦੇ ਵਿੱਚੋਂ ਪ੍ਰੋ ਗੋਲਫਰ ਟਾਈਗਰ ਵੁੱਡਸ ਅਤੇ ਕੈਨੇਡੀਅਨ ਪੌਪ ਗਾਇਕਾ ਸੈਲਿਨ ਡਿਓਨ ਵੀ ਸ਼ਾਮਲ ਹਨ। ਇਹ ਅਫਵਾਹਾਂ ਉਦੋਂ ਸਾਹਮਣੇ ਆਈਆਂ ਜਦੋਂ ਐਂਡਰਿਊਜ਼ ਨੇ ਕੋਵਿਡ ਮਹਾਮਾਰੀ ਲਾਕਡਾਊਨ ਦੌਰਾਨ ਇਸ ਖੇਤਰ ਨੂੰ ਗ੍ਰੇਟਰ ਮੈਲਬੌਰਨ ਦੇ ਹਿੱਸੇ ਵਜੋਂ ਮਨੋਨੀਤ ਕਰਨ ਤੋਂ ਬਾਅਦ ਐਲੀਟ ਮੌਰਨਿੰਗਟਨ ਪ੍ਰਾਇਦੀਪ ਗੋਲਫ ਕਲੱਬ ਵਿੱਚ ਮੈਂਬਰਸ਼ਿਪ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਸਖਤ ਲਾਕਡਾਊਨ ਦਾ ਸਾਹਮਣਾ ਕਰਨਾ ਪਿਆ। ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ 2023 ਦੇ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ, ਨੇ ਕਥਿਤ ਤੌਰ ਤੇ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੀ ਮੈਂਬਰਸ਼ਿਪ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਰਬਪਤੀ ਮੈਕਸ ਬੇਕ ਨੇ ਉਸ ਨੂੰ ਨਾਮਜ਼ਦ ਮੈਂਬਰ ਵਜੋਂ ਸ਼ਾਮਲ ਕੀਤਾ ਸੀ, ਪਰ ਕਲੱਬ ਨੇ ਪਿਛਲੇ ਸਾਲ ਫੇਸਬੁੱਕ ਤੇ ਇੱਕ ਬਿਆਨ ਰਾਹੀਂ ਪੁਸ਼ਟੀ ਕੀਤੀ ਹੈ ਕਿ ਐਂਡਰਿਊਜ਼ ਉਹਨਾਂ ਦੇ ਕਲੱਬ ਦੇ ਮੈਂਬਰ ਨਹੀਂ ਹਨ। ਮੁਨਾ ਲਿੰਕਸ ਗੋਲਫ ਰਿਜ਼ੋਰਟ ਨੇ ਸਾਬਕਾ ਪ੍ਰੀਮੀਅਰ ਐਂਡਰਿਊ ਬਾਰੇ ਇੱਕ ਹੋਰ ਬਿਆਨ ਵੀ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਥੋੜ੍ਹੀ ਦੇਰ ਬਾਅਦ ਇਹ ਪੁਸ਼ਟੀ ਕਰ ਦੇਵਾਂਗੇ ਕਿ ਐਂਡਰਿਊ ਮੁਨਾ ਲਿੰਕਸ ਗੋਲਫ ਰਿਜ਼ੋਰਟ ਦੇ ਮੈਂਬਰ ਵੀ ਨਹੀਂ ਹਨ। ਸਕਾਈ ਨਿਊਜ਼ ਦੇ ਹੋਸਟ ਸਟੀਵ ਪ੍ਰਾਈਸ ਨੇ ਧਮਕੀ ਦਿੱਤੀ ਹੈ ਕਿ ਜੇਕਰ ਸਾਬਕਾ ਪ੍ਰੀਮੀਅਰ ਨੂੰ ਖੇਡਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਤਾਂ ਉਹ ਆਪਣੀ ਮੈਂਬਰਸ਼ਿਪ ਵਾਪਸ